ਮੇਰਾ ਨਾਮ ਸੂਬੇਦਾਰ ਰਾਜਿੰਦਰ ਸਿੰਘ, ਸਕੂਲ ਆਫ ਐਮੀਨੈਂਸ ਬਤੌਰ ਮੈਂ ਕੈਂਪਸ ਮੈਨੇਜਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਮੈਨੂੰ। ਸਕੂਲ ਦੀ ਸਾਫ਼ ਸਫਾਈ ਕਿਸ ਤਰ੍ਹਾਂ, ਪਾਣੀ ਦਾ ਪ੍ਰਬੰਧ ਹੈ ਕਿ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਿਜਲੀ ਵਗੈਰਾ ਦੀ ਸ਼ਿਕਾਇਤ ਤਾਂ ਨਹੀਂ ਹੈ।
ਅਸੀਂ ਆਪਦਾ ਪੂਰਾ ਸਮਾਂ ਹੁਣ ਸਿਰਫ ਬੱਚਿਆਂ ਦੀ ਪੜ੍ਹਾਈ ਉੱਤੇ ਹੀ ਫੋਕਸ ਕਰ ਪਾ ਰਹੇ ਹਾਂ। ਬਹੁਤ ਸਾਰੇ ਸਕੂਲ ਵਿੱਚ ਕੰਮ ਹੁੰਦੇ ਸੀ, ਸਿਵਲ ਵਰਕਸ ਦਾ ਕੰਮ, ਰੈਗੂਲਰ ਮੇਨਟੇਨੈਂਸ ਜਾਂ ਕਿਸੇ ਤਰ੍ਹਾਂ ਦਾ ਵੀ ਹੋਰ ਸਕੂਲ ਵਿੱਚ ਰਿਪੇਅਰ, ਉਹ ਸਾਰੇ ਕੰਮ ਹੁਣ ਸਾਡੇ ਕੈਂਪਸ ਮੈਨੇਜਰ ਸਰਦਾਰ ਰਜਿੰਦਰ ਸਿੰਘ ਜੀ ਕਰ ਰਹੇ ਹਨ।
ਸਾਡੇ ਨਾਲ ਦੋ ਮੇਰੇ ਸਿਕਿਉਰਿਟੀ ਗਾਰਡ ਵੀ ਹੈਗੇ ਆ ਤੇ ਬੱਚਿਆਂ ਨੂੰ ਆਉਣ ਜਾਣ ਦੇ ਬੜੀ ਮੁਸ਼ਕਲ ਹੁੰਦੀ ਹੈ। ਸਵੇਰ ਆਉਂਦੇ ਆ, ਉਸ ਟਾਈਮ ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਜਦੋਂ ਜਾਂਦੇ ਆ ਉਸ ਟਾਈਮ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ। ਦੋਨੇ ਬੰਦੇ ਵਧੀਆ ਕੋਆਪਰੇਟ ਕਰ ਰਹੇ ਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ। ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ, ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ।
20ਵੀਂ ਏਸ਼ੀਅਨ ਰੋਲਰ ਸਕੇਟਿੰਗ ਚੈਂਪੀਅਨਸ਼ਿਪ ਜਿਹੜੀ ਸਾਊਥ ਕੋਰੀਆ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਫਿਰੋਜ਼ਪੁਰ ਦੇ ਬੱਚਿਆਂ ਨੇ ਮੱਲਾਂ ਮਾਰੀਆਂ ਹੈਗੀਆਂ ਨੇ। ਇੰਡੀਆ ਟੀਮ ਦੇ ਵਿੱਚ ਇਹ ਬੱਚੇ ਹੈਗੇ ਸੀਗੇ, ਜਿਸ ਦੇ ਵਿੱਚ ਦੋ ਲੜਕੇ ਇੱਕ ਲੜਕੀ ਸੀਗੇ ਔਰ ਇਹ ਬ੍ਰਾਊਨਜ਼ ਤੇ ਸਿਲਵਰ ਮੈਡਲ ਜਿੱਤ ਕੇ ਆਏ ਹੈਗੇ ਆ। ਫਿਰੋਜ਼ਪੁਰ ਦੇ ਵਿੱਚ ਇਹਨਾਂ ਦਾ ਸਵਾਗਤ ਵੀ ਕੀਤਾ ਹੈਗਾ। ਸਾਡੇ ਨਾਲ ਮੌਜੂਦ ਹੈ ਖਿਡਾਰੀ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਲੱਗ ਰਿਹਾ ਹੈਗਾ ਔਰ ਕਿੰਨੀ ਮਿਹਨਤ ਲੱਗਦੀ ਹੈਗੀ ਹੈ, ਕਦੋਂ ਇਹਨਾਂ ਨੇ ਜਿਹੜੀ ਖੇਡ ਹੈ ਇਹਨਾਂ ਨੇ ਚੂਜ਼ ਕੀਤੀ ਔਰ ਕਿੰਨਾ ਟਾਈਮ ਇਸ ਖੇਡ ਦੇ ਉੱਪਰ ਇਹ ਦਿੰਦੇ ਹੈਗੇ ਆ, ਸਾਰੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਪਹਿਲੇ ਤਾਂ ਇਹ ਉਹ ਬੱਚੇ ਨੇ ਜਿਹੜੇ ਖਿਡਾਰੀ ਨੇ ਜਿਹੜੇ ਜਿੱਤ ਕੇ ਆਏ ਹੈਗੇ ਆ, ਸਾਡੇ ਦੇਸ਼ ਦਾ ਇਹਨਾਂ ਨੇ ਮਾਣ ਵਧਾਇਆ ਹੈਗਾ, ਦੇਸ਼ ਦਾ ਮਾਣ ਵਧਾਇਆ ਔਰ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣ ਵਧਾਇਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਉਹ ਖਿਡਾਰੀ ਹੈਗੇ ਨੇ ਜਿਹੜੇ ਰੋਲਰ ਸਕੇਟਿੰਗ ਦੇ ਵਿੱਚ ਜਿੱਤ ਕੇ ਆਏ ਹੈਗੇ ਆ ਬ੍ਰੌਂਜ਼ ਮੈਡਲ ਤੇ ਸਿਲਵਰ ਮੈਡਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਨਵ ਹੈ।
ਹਰਨਵ, ਇਹ ਕਿਹੜੀ ਗੇਮ ਹੈ, ਕਿੱਥੇ ਹੋਈ ਸੀਗੀ ਔਰ ਇੰਡੀਆ ਦੇ ਵਿੱਚ ਸਿਲੈਕਸ਼ਨ ਕਦੋਂ ਹੋਈ ਸੀ ਤੁਹਾਡੀ?
ਸਾਡੀ ਆ ਗੇਮ ਹੋਈ ਸੀਗੀ ਹੁਣੇ ਸਾਊਥ ਕੋਰੀਆ ਵਿੱਚ ਹੋਈ ਸੀ। ਇਹ ਗੇਮ ਸਾਡੀ ਹੈ ਜਿਵੇਂ ਰੋਲਰ ਸਕੇਟਿੰਗ ਦੇ ਵਾਂਗੂ ਇੱਕ ਗੇਮ ਹੈ, ਇਨਲਾਈਨ ਹਾਕੀ। ਇਹਦੇ ਵਿੱਚ ਚਾਰ ਵੀਲਸ ਹੁੰਦੇ ਆ, ਮਤਲਬ ਸਿੱਧੇ, ਅਤੇ ਗੇਮ ਹੈ। ਇਹਦੇ ਵਿੱਚ ਹਾਕੀ ਸਾਡੀ ਵੱਡੀ ਹੁੰਦੀ ਹੈ, ਰਿੰਕ ਵੱਡਾ ਹੁੰਦਾ, ਸਭ ਚੰਗਾ ਹੁੰਦਾ, ਮਤਲਬ ਡਿਫਰੈਂਟ ਹੁੰਦਾ ਰੋਲਰ ਹਾਕੀ ਤੋਂ। ਅਤੇ
ਕਿੰਨੀ ਮਿਹਨਤ ਕਰਦੇ ਹੈਗੇ ਹੋ, ਮਤਲਬ ਇਹਦੇ ਤੇ ਖੇਡਣ ਲੱਗਿਆਂ ਕਿੰਨਾ ਟਾਈਮ ਲੱਗਦਾ ਹੈਗਾ ਔਰ ਕਿੰਨੀ ਮਿਹਨਤ ਕਰਨੀ ਪੈਂਦੀ ਹੈ?
ਖੇਡਣ ਲਈ ਤੁਹਾਨੂੰ ਟਾਈਮ ਲੱਗਦਾ। ਇੰਡੀਆ ਟੀਮ ਲਈ ਖੇਡਣ ਲਈ ਤੁਹਾਨੂੰ ਸਾਰਾ ਦਿਨ ਸਾਰਾ ਟਾਈਮ ਪ੍ਰੈਕਟਿਸ ਕਰਨੀ ਪੈਂਦੀ ਹੈ। ਰਨਿੰਗ, ਪ੍ਰੈਕਟਿਸ, ਗੇਮ, ਸਾਰੇ ਆਪਣੀ ਸਕਿੱਲਸ 'ਤੇ ਫੋਕਸ ਕਰਨਾ ਪੈਂਦਾ ਗੇਮ ਲਈ। ਉਸ ਲਈ ਸਾਰਾ ਮਤਲਬ ਦਿਨ 'ਚ ਤੁਹਾਨੂੰ ਘੰਟਾ 2 ਘੰਟੇ ਸਾਰਾ ਸਾਲ ਪ੍ਰੈਕਟਿਸ ਕਰਨੀ ਪੈਂਦੀ ਹੈ।
ਤਾਂ ਕਿੱਥੇ ਹੋਈ ਸੀਗੀ ਇਹ ਚੈਂਪੀਅਨਸ਼ਿਪ ਔਰ ਕਿਹੜਾ ਮੈਡਲ ਜਿੱਤ ਕੇ ਆਏ ਹੈਗੇ ਹੋ?
ਸਾਡੀ ਆ ਹੋਈ ਸੀ ਹੁਣੇ ਗੇਮਾਂ ਸਾਊਥ ਕੋਰੀਆ ਵਿੱਚ, ਏਸ਼ੀਅਨ ਗੇਮਸ ਹੋਈ ਸੀ। ਸਾਡਾ Bronze ਮੈਡਲ ਆਇਆ ਸੱਤ ਟੀਮਾਂ ਵਿੱਚੋਂ। ਸਾਡੀ ਜਿਹੜੀ ਗੇਮ ਹੋਈ ਸੀ ਉੱਥੇ ਤਾਈਵਾਨ ਨਾਲ ਸੀ, ਕੋਰੀਆ, ਜਾਪਾਨ, ਈਰਾਨ ਅਤੇ ਸਾਡੀ ਹੋਈ ਸੀ ਉੱਧਰ ਵੀਅਤਨਾਮ ਨਾਲ।
ਕਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ ਹੋ?
ਮੈਂ ਪਲੱਸ 1 'ਚ ਦਾਸਨ ਬਰਾਊਨ ਸਕੂਲ ਤੋਂ।
ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੈਗੇ ਹੋ ਔਰ ਖੇਡ ਦੇ ਵਿੱਚ ਆਪਣਾ ਕਿੰਨਾ ਟਾਈਮਿੰਗ ਹੋਰ ਦੋਗੇ ਔਰ ਕੀ ਅੱਗੇ ਸੁਪਨਾ ਹੈਗਾ?
ਮੈਂ ਲਾਇਰ ਬਣਨਾ ਚਾਹੁੰਦਾ ਅੱਗੇ ਜਾ ਕੇ। ਮੈਂ ਆਪਣੀ ਗੇਮ 'ਚ ਹੁਣ ਹੋਰ ਵੱਧ ਟਾਈਮ ਦਊਂਗਾ, ਆਪਣੇ ਸਕਿੱਲਸ ਨੂੰ ਹੋਰ ਚੰਗਾ ਕਰੂੰਗਾ ਤਾਂ ਕਿ ਮੈਂ ਗੋਲਡ ਮੈਡਲ ਲਈ ਵੀ ਫੋਕਸ ਕਰ ਸਕਦਾ। ਇਸ ਲਈ ਮੈਂ ਥੋੜ੍ਹਾ ਹੋਰ ਟਾਈਮ ਦੇਣਾ ਚਾਹੂੰਗਾ ਗੇਮ ਨੂੰ।
ਪੇਰੈਂਟਸ ਦਾ ਕਿੰਨਾ ਸਾਥ ਮਿਲਦਾ ਹੈ?
ਪੇਰੈਂਟਸ ਦਾ ਬਹੁਤ ਸਾਥ ਹੈ, ਇੱਥੇ ਤੱਕ ਨਾਲ ਉਹ ਹੀ ਲੈ ਕੇ ਆਏ ਨੇ, ਜੇ ਹੋਰ ਮਤਲਬ ਹੋਊਗਾ ਚੰਗਾ ਉਹਨਾਂ ਪੇਰੈਂਟਸ ਦਾ ਸਾਥ ਬਹੁਤ ਹੈ ਸਾਡੇ ਨਾਲ ਹੈਗਾ।
ਤਾਂ ਅੱਜ ਸਵਾਗਤ ਕੀਤਾ ਤੁਹਾਡਾ ਸਾਰਿਆਂ ਨੇ, ਕਿੱਦਾਂ ਲੱਗਿਆ?
ਹਾਂਜੀ, ਅੱਜ ਬਹੁਤ ਚੰਗਾ ਹੈ, ਬਹੁਤ ਚੰਗਾ ਲੱਗਿਆ ਸਵਾਗਤ ਸਕੂਲ ਦਾ ਵੀ, ਸਾਰਿਆਂ ਦਾ, ਪੇਰੈਂਟਸ ਦਾ ਵੀ, ਸਾਰੇ ਜਿੰਨੇ ਵੀ ਟੀਮਮੇਟ ਸਾਰਿਆਂ ਦਾ ਬਹੁਤ ਚੰਗਾ ਲੱਗਿਆ ਇੱਧਰ ਆ ਕੇ, ਮਤਲਬ ਅੱਗੇ ਤੋਂ ਬਹੁਤ ਚੰਗਾ ਸੀ।
ਜਦੋਂ ਤੁਸੀਂ Bronze ਮੈਡਲ ਜਿੱਤਿਆ ਤਾਂ ਔਰ ਮਨ ਦੇ ਵਿੱਚ ਕੀ ਆਇਆ?
ਮਨ ਦੇ ਵਿੱਚ ਬਹੁਤ ਖੁਸ਼ੀ ਹੈ ਕਿਉਂਕਿ ਪਹਿਲੀ ਵਾਰ ਮਤਲਬ ਬੋਇਜ਼ ਦਾ ਬਹੁਤ ਟਾਈਮ ਬਾਅਦ, 10-15 ਸਾਲਾਂ ਬਾਅਦ ਆਇਆ ਸੀ ਅਤੇ ਬੜੇ ਖੁਸ਼ੀ ਹੋਈ ਸਾਰਿਆਂ ਨੂੰ ਅਤੇ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਅਸੀਂ ਲੈ ਕੇ ਆਏ ਹਾਂ ਇੰਡੀਆ ਲਈ, ਇਸ ਲਈ।
ਤਾਂ ਸਾਡੇ ਨਾਲ ਹੋਰ ਵੀ ਬੱਚੇ ਮੌਜੂਦ ਹੈ। ਇੱਕ ਹੋਰ Bronze ਮੈਡਲ ਹੈ। ਕੀ ਨਾਮ ਹੈ ਤੁਹਾਡਾ?
ਭਾਵਿਕ।
ਭਾਈ, ਕਿਹੜੀ ਕਲਾਸ 'ਚ ਤੁਸੀਂ?
ਮੈਂ ਪਲੱਸ 2 'ਚ।
ਅੱਛਾ, ਕਿੰਨਾ ਟਾਈਮ ਤੁਸੀਂ ਇਸ ਗੇਮ ਤੇ ਲਾਉਂਦੇ ਹੋ?
ਸਰ, ਸੁਬਾਹ ਸ਼ਾਮ ਪ੍ਰੈਕਟਿਸ ਕਰਦੇ ਹਾਂ ਅਸੀਂ। ਇੰਟਰਨੈਸ਼ਨਲ ਜਾਣ ਤੋਂ ਪਹਿਲਾਂ 3 ਮਹੀਨੇ ਸਾਡੇ ਕੈਂਪ ਚੱਲੇ, ਜਿੱਥੇ ਅਸੀਂ ਸੁਬਾਹ ਸ਼ਾਮ ਪ੍ਰੈਕਟਿਸ ਕਰਦੇ ਸੀ, 5-5 ਘੰਟੇ ਸੁਬਾਹ ਸ਼ਾਮ ਦੋਵੇਂ।
ਪੇਰੈਂਟਸ ਦਾ ਕਿੰਨਾ ਕੁ ਸਾਥ ਮਿਲਿਆ?
ਪੇਰੈਂਟਸ ਦਾ ਬਹੁਤ ਸਾਥ ਸੀਗਾ। ਸੁਬਾਹ ਸ਼ਾਮ ਸਾਡੇ ਨਾਲ ਹੀ ਟਰੈਵਲ ਕਰਦੇ ਸੀਗੇ, ਆਪਣੇ ਕੰਮ ਛੱਡ ਕੇ ਸਾਡਾ ਸਾਥ ਦਿੰਦੇ ਸੀਗੇ और सुबह सुबह 4-4 बजे उठ के हमारे साथ प्रैक्टिस पे जाते थे और हमारी वहीं पे वेट करते थे, गेम देखते थे। बहुत साथ था पेरेंट्स।
ਜਦੋਂ ਤੁਸੀਂ Bronze ਮੈਡਲ ਉੱਥੇ ਜਿੱਤਿਆ ਔਰ ਮਨ ਦੇ ਵਿੱਚ ਕੀ ਆਇਆ ਕਿ ਮਤਲਬ ਘਰਦਿਆਂ ਦੇ ਬਾਰੇ ਕੀ ਸੋਚਿਆ ਔਰ ਕੀ ਮਨ ਦੇ ਵਿੱਚ ਆਇਆ?
ਬਹੁਤ ਖੁਸ਼ੀ ਹੋਈ ਸਰ। ਪਿਛਲੇ 10 ਸਾਲਾਂ ਤੋਂ ਬੋਇਜ਼ ਦਾ ਮੈਡਲ ਨਹੀਂ ਆਇਆ ਇਨਲਾਈਨ ਹਾਕੀ ਇੰਡੀਆ 'ਚ ਅਤੇ ਅਸੀਂ ਪਹਿਲੇ ਸੀਗੇ, ਤਾਂ ਬਹੁਤ ਖੁਸ਼ੀ ਹੋਈ। ਪੇਰੈਂਟਸ ਲਈ ਵੀ ਬਹੁਤ ਪ੍ਰਾਊਡ ਫੀਲ ਹੋਇਆ ਕਿ ਉਹ ਸਾਡੇ ਨਾਲ ਜਾਂਦੇ ਸੀਗੇ। ਬਹੁਤ ਜ਼ਿਆਦਾ ਖੁਸ਼ੀ ਹੋਈ।
ਅੱਗੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਮਤਲਬ ਵਰਲਡ ਚੈਂਪੀਅਨ ਬਣਨਾ ਚਾਹੁੰਦਾ ਇਸ ਗੇਮ 'ਚ, ਗੋਲਡ ਮੈਡਲਿਸਟ, ਅਤੇ ਅੱਗੇ ਬਸ ਇਹੀ ਸੁਪਨਾ ਹੈ ਕਿ ਗੋਲਡ, ਹਾਂਜੀ, ਇੰਡੀਆ ਦਾ ਗੋਲਡ ਲੈਣਾ ਚਾਹੁੰਦੇ।
ਅੱਗੇ ਹੋਰ ਮਿਹਨਤ ਕਰੋਗੇ? ਬਿਲਕੁਲ, ਸਾਡੇ ਨਾਲ ਖਿਲਾੜੀ ਵੀ ਮੌਜੂਦ ਹੈ, ਬੇਟੀ ਹੈ, ਸੁਪਨਾ ਪੂਰਾ ਕੀਤਾ ਹੈਗਾ ਇਹਨੇ ਘਰਦਿਆਂ ਦਾ ਔਰ ਪੂਰੀ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸ਼ਿਕ ਹੈ।
ਕਿਹੜੀ ਕਲਾਸ ਦੇ ਵਿੱਚ ਹੋ?
ਪਲੱਸ 2, ਸਕੂਲ ਦਾਸਨ।
ਕਦੋਂ ਤੁਹਾਡੀ ਸਿਲੈਕਸ਼ਨ ਹੋਈ ਸੀਗੀ? ਕਿੰਨੀਵੀਂ ਟੀਮ ਜਿਹੜੀ ਉੱਥੇ ਗਈ ਸੀ, ਕਿੰਨੇ ਮੈਂਬਰ ਹੈਗੇ ਸੀਗੇ ਔਰ ਕਿੱਥੇ ਹੋਈ ਸਾਰੀ ਗੇਮ?
ਪੰਜਾਬ 'ਚੋਂ ਚਾਰ ਸੀਗੀਆਂ ਅਤੇ ਜਦੋਂ ਸਾਊਥ ਕੋਰੀਆ ਅਸੀਂ ਗਏ ਹਾਂ ਤਾਂ 16 ਦੀ ਟੀਮ ਸੀਗੀ।
ਜਦੋਂ ਤੁਸੀਂ ਮੈਡਲ ਜਿੱਤਿਆ, ਸਿਲਵਰ ਮੈਡਲ ਜਿੱਤਿਆ, ਤਾਂ ਮਨ ਦੇ ਵਿੱਚ ਉਦੋਂ ਕੀ ਆਇਆ ਕਿ ਮੈਂ ਆਪਣੇ ਪੇਰੈਂਟਸ ਨੂੰ ਲੈ ਕੇ ਕੀ ਫੀਲਿੰਗ ਜਿਹੜੀ ਸੀ ਉਸ ਟਾਈਮ ਤੇ?
ਬਹੁਤ ਜ਼ਿਆਦਾ ਖੁਸ਼ੀ ਹੋਈ ਸੀ, ਬਹੁਤ ਜ਼ਿਆਦਾ, ਕਿ ਸਿਲਵਰ ਆਇਆ ਅਤੇ 14 ਇਅਰਸ ਬਾਅਦ ਗਰਲਸ ਦੇ ਕੈਟੇਗਰੀ ਜਾ ਕੇ ਮੈਡਲ ਆਇਆ ਕੋਈ, ਸਿਲਵਰ ਉਹ ਵੀ, ਤਾਂ ਬਹੁਤ ਖੁਸ਼ ਸੀ ਸਾਰੇ।
ਅੱਗੇ ਜਾ ਕੇ ਕੀ ਸੋਚਦੇ ਹੋ, ਮੈਂ ਬਣਨਾ ਚਾਹੁੰਦੀ ਹੈਗੀ ਹਾਂ, ਗੇਮ ਨੂੰ ਹੋਰ ਕਿੰਨਾ ਟਾਈਮ ਦੋਗੇ, ਕੀ ਸੁਪਨਾ ਕੀ ਹੈਗਾ ਤੁਹਾਡਾ?
ਮੈਂ ਇੰਜੀਨੀਅਰ ਬਣਨਾ ਚਾਹੁੰਦੀ ਹਾਂ, ਪਰ ਅੱਗੇ ਜਾ ਕੇ ਜਿਵੇਂ ਇਸ ਵਾਰ ਸਿਲਵਰ ਹੈ ਤਾਂ ਨੈਕਸਟ ਟਾਈਮ ਗੋਲਡ ਲੈ ਕੇ ਆਉਣਾ ਹੀ ਆਉਣਾ ਇੰਡੀਆ ਦਾ।
ਤਾਂ ਤੁਹਾਡੀ ਟੀਮ ਦੇ ਵਿੱਚ ਕਿੰਨੇ ਮੈਂਬਰ ਹੁੰਦੇ ਆ ਇਸ ਦੇ ਵਿੱਚ, ਔਰ ਜਿਹੜੇ ਉੱਥੇ ਗਏ ਹੈਗੇ ਆ ਔਰ ਕਿੰਨਿਆਂ ਦਾ ਮੈਡਲ ਆਏ ਹੈਗੇ ਆ?
ਜੂਨੀਅਰ ਗਰਲਸ 16 ਸੀਗੀਆਂ ਗਰਲਸ ਤੇ ਮੈਡਲ ਸਾਰਿਆਂ ਦਾ ਸਿਲਵਰ ਆਇਆ।
ਔਰ ਕੀ ਗੱਲ ਕਰੀਏ ਤਾਂ ਕਿਹੜੀ ਈਅਰ ਦੇ ਮਤਲਬ ਹੈਗੀ ਸੀਗੀ ਏਜ ਦੀ, ਕਿੰਨੇ ਕਿਹੜੀ ਏਜ ਦੀ?
ਅੰਡਰ 19।
ਅੰਡਰ 19 ਏਜ ਦੀ ਸੀਗੀ।
ਹਾਂਜੀ।
ਤਾਂ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਚਿਹਰਿਆਂ ਦੇ ਉੱਪਰ ਖੁਸ਼ੀ ਹੈ ਔਰ ਇਹ ਬੱਚਿਆਂ ਨੇ ਮੁਕਾਮ ਹਾਸਲ ਕੀਤਾ ਹੈ। ਜਿੱਥੇ ਦੇਸ਼ ਦਾ ਨਾਮ ਰੋਸ਼ਨ ਹੋਇਆ, ਉੱਥੇ ਹੀ ਫਿਰੋਜ਼ਪੁਰ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।